ਪਿਆਰੇ ਸਾਥੀਓ, ਮਹਾਨ ਪੁਰਸ਼ ਨੇ ਸੱਚ ਹੀ ਕਿਹਾ ਹੈ ਕਿ ਕਿਸਮਤ ਦਾ ਲਿਖਿਆ ਕਦੇ ਨਹੀਂ ਮਿਟਦਾ। ਇਹ ਗੱਲ ਨੂੰ ਸਮਝਣ ਲਈ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਲੈ ਕੇ ਆਏ ਹਾਂ। ਇਹ ਕਹਾਣੀ ਇੱਕ ਪੰਡਤ ਤੇ ਜਮਦੂਤ ਦੀ ਕਹਾਣੀ ਹੈ। ਸੋ ਕਹਾਣੀ ਨੂੰ ਧਿਆਨ ਨਾਲ ਸੁਣਿਓ, ਬਹੁਤ ਹੀ ਵਧੀਆ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਬਹੁਤ ਹੀ ਗਿਆਨੀ ਪੰਡਤ ਰਹਿੰਦਾ ਸੀ। ਇੱਕ ਦਿਨ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਦੇ ਲਈ ਗਿਆ। ਉਸ ਦੇ ਪਿੰਡ ਜਾ ਰਿਹਾ ਸੀ। ਉਸ ਦਾ ਪਿੰਡ ਉਸ ਦੋਸਤ ਬਚਪਨ ਤੋਂ ਹੀ ਗੂੰਗਾ ਤੇ ਇੱਕ ਪੈਰ ਤੋਂ ਅਪਾਹਜ ਸੀ। ਦੋਸਤ ਦਾ ਪਿੰਡ ਕਾਫੀ ਦੂਰ ਸੀ। ਰਸਤੇ ਵਿੱਚ ਹੋਰ ਵੀ ਕਈ ਛੋਟੇ-ਛੋਟੇ ਪਿੰਡ ਪੈਂਦੇ ਸੀ। ਪੰਡਤ ਆਪਣੀ ਹੀ ਚਾਲੇ ਤੁਰਦਾ ਜਾ ਰਿਹਾ ਸੀ ਕਿ ਅਚਾਨਕ ਰਸਤੇ ਵਿੱਚ ਉਸ ਨੂੰ ਇੱਕ ਹੋਰ ਬੰਦਾ ਮਿਲ ਗਿਆ। ਉਹ ਵੀ ਪੰਡਤ ਦੇ ਨਾਲ-ਨਾਲ ਚੱਲਣ ਲੱਗ ਪਿਆ। ਪੰਡਤ ਨੇ ਸੋਚਿਆ ਕਿ ਚਲੋ ਚੰਗਾ ਹੀ ਹੋਇਆ, ਨਾਲ-ਨਾਲ ਚੱਲਣ ਦੇ ਨਾਲ ਸਫ਼ਰ ਜਲਦੀ ਕੱਟ ਜਾਵੇਗਾ। ਚੱਲਦੇ-ਚੱਲਦੇ ਪੰਡਤ ਨੇ ਉਸ ਬੰਦੇ ਨੂੰ ਉਸ ਦਾ ਨਾਂ ਪੁੱਛਿਆ ਤਾਂ ਉਸ ਬੰਦੇ ਨੇ ਆਪਣਾ ਨਾਂ ਮਹਾਕਾਲ ਦੱਸਿਆ। ਪੰਡਤ ਨੂੰ ਇਹ ਨਾਮ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਾ, ਪਰ ਪੰਡਤ ਨੇ ਨਾਮ ਦੇ ਬਾਰੇ ਕੁਝ ਹੋਰ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਦੋਵੇਂ ਇੱਕ ਦੂਜੇ ਨਾਲ ਨਾਲ ਚੱਲ ਹੀ ਰਹੇ ਸੀ ਕਿ ਤਦ ਹੀ ਰਸਤੇ ਵਿੱਚ ਇੱਕ ਪਿੰਡ ਆਇਆ ਤੇ ਮਹਾਕਾਲ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਅੱਗੇ ਚੱਲੋ, ਮੈਂ ਇਸ ਪਿੰਡ ਵਿੱਚ ਕਿਸੇ ਨੂੰ ਕੋਈ ਸੁਨੇਹਾ ਦੇਣਾ ਹੈ, ਤੁਹਾਨੂੰ ਅੱਗੇ ਜਾ ਕੇ ਮਿਲਦਾ ਹਾਂ। ਪੰਡਤ ਨੇ ਕਿਹਾ, ਠੀਕ ਹੈ। ਉਹ ਅੱਗੇ ਵੱਲ ਤੁਰ ਪਿਆ। ਤਦ ਹੀ ਪਿੰਡ ਵਿੱਚ ਖ਼ਬਰ ਫੈਲ ਗਈ ਕਿ ਇੱਕ ਵਿਅਕਤੀ ਨੂੰ ਝੋਟੇ ਨੇ ਮਾਰ ਦਿੱਤਾ ਹੈ। ਜਿਵੇਂ ਹੀ ਝੋਟੇ ਨੇ ਉਸ ਵਿਅਕਤੀ ਨੂੰ ਮਾਰਿਆ, ਠੀਕ ਥੋੜ੍ਹੀ ਦੇਰ ਬਾਅਦ ਮਹਾਕਾਲ ਨਾਮ ਦਾ ਉਹ ਵਿਅਕਤੀ ਵਾਪਸ ਪੰਡਤ ਦੇ ਨਾਲ ਆ ਕੇ ਰਲ ਗਿਆ। ਫਿਰ ਦੋਵੇਂ ਜਾਣੇ ਤੁਰਦੇ-ਤੁਰਦੇ ਦੂਸਰੇ ਪਿੰਡ ਦੇ ਬਾਹਰ ਪਹੁੰਚਦੇ ਨੇ, ਜਿੱਥੇ ਇੱਕ ਛੋਟਾ ਜਿਹਾ ਮੰਦਰ ਬਣਿਆ ਹੋਇਆ ਸੀ। ਉੱਥੇ ਰੁਕਣ ਦਾ ਪ੍ਰਬੰਧ ਵੀ ਚੰਗਾ ਲੱਗ ਰਿਹਾ ਸੀ। ਪੰਡਤ ਦੇ ਦੋਸਤ ਦਾ ਪਿੰਡ ਵੀ ਉੱਥੋਂ ਹਾਲੇ ਦੂਰ ਸੀ ਤੇ ਰਾਤ ਵੀ ਹੋਣ ਵਾਲੀ ਸੀ, ਤਾਂ ਪੰਡਤ ਨੇ ਮਹਾਕਾਲ ਨੂੰ ਕਿਹਾ ਕਿ ਰਾਤ ਹੋਣ ਵਾਲੀ ਏ, ਪੂਰੇ ਦਿਨ ਚੱਲਦੇ-ਚੱਲਦੇ ਥਕਾਨ ਵੀ ਹੋਣ ਲੱਗ ਰਹੀ ਹੈ ਤੇ ਭੁੱਖ ਵੀ ਲੱਗੀ ਹੈ, ਇਸ ਲਈ ਆਪਾਂ ਇੱਥੇ ਹੀ ਭੋਜਨ ਕਰਕੇ ਆਰਾਮ ਕਰ ਲੈਂਦੇ ਹਾਂ, ਸਵੇਰੇ ਆਰਾਮ ਨਾਲ ਅੱਗੇ ਦਾ ਸਫ਼ਰ ਕਰਾਂਗੇ। ਮਹਾਕਾਲ ਨੇ ਕਿਹਾ ਕਿ ਠੀਕ ਹੈ, ਵੈਸੇ ਵੀ ਮੈਂ ਇਸ ਪਿੰਡ ਵਿੱਚ ਕਿਸੇ ਨੂੰ ਕੁਝ ਜ਼ਰੂਰੀ ਸਮਾਨ ਦੇਣਾ ਏ, ਤੁਸੀਂ ਖਾਣਾ ਖਾ ਲਵੋ ਤੇ ਆਰਾਮ ਕਰੋ, ਮੈਂ ਬਾਅਦ ਵਿੱਚ ਆ ਕੇ ਖਾ ਲਵਾਂਗਾ। ਇੰਨਾ ਕਹਿ ਕੇ ਉੱਥੋਂ ਚਲਿਆ ਗਿਆ। ਉਸਨੇ ਜਾਣ ਤੋਂ ਕੁਝ ਦੇਰ ਬਾਅਦ ਉਸ ਪਿੰਡ ਵਿੱਚ ਧੂੰਆਂ ਉੱਠਦਾ ਦਿਖਾਈ ਦਿੰਦਾ ਏ। ਦੇਖਦੇ ਹੀ ਦੇਖਦੇ ਪੂਰਾ ਪਿੰਡ ਵਿੱਚ ਅੱਗ ਲੱਗ ਗਈ। ਪੰਡਤ ਨੇ ਹੈਰਾਨੀ ਨਾਲ ਸੋਚਿਆ ਕਿ ਇਹ ਬੰਦਾ ਜਿੱਥੇ ਵੀ ਜਾਂਦਾ, ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਜ਼ਰੂਰ ਹੋ ਜਾਂਦਾ ਏ।
ਕੋਈ ਤਾਂ ਗੜਬੜ ਹੈ। ਪਰ ਪੰਡਤ ਨੇ ਰਾਤ ਵੇਲੇ ਮਹਾਕਾਲ ਨਾਲ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ। ਸਵੇਰੇ ਦੋਵੇਂ ਫਿਰ ਆਪਣੀ ਮੰਜ਼ਿਲ ਵੱਲ ਵਧਣ ਲੱਗੇ। ਕੁਝ ਕੁ ਦੂਰ ਜਾ ਕੇ ਫਿਰ ਇੱਕ ਪਿੰਡ ਆਇਆ ਤੇ ਮਹਾਕਾਲ ਨੇ ਫਿਰ ਪੰਡਤ ਨੂੰ ਕਿਹਾ ਕਿ ਤੁਸੀਂ ਅੱਗੇ ਚੱਲਦੇ ਜਾਓ, ਮੈਂ ਅੱਗੇ ਜਾ ਕੇ ਤੁਹਾਨੂੰ ਮਿਲਦਾ ਹਾਂ। ਮੈਨੂੰ ਇਸ ਪਿੰਡ ਵਿੱਚ ਕੁਝ ਜ਼ਰੂਰੀ ਕੰਮ ਹੈ, ਤਾਂ ਇਹ ਕੰਮ ਨਿਬੇੜ ਕੇ ਫਿਰ ਤੁਹਾਨੂੰ ਮਿਲਾਂਗਾ। ਇਹ ਕਹਿ ਕੇ ਮਹਾਕਾਲ ਜਾਣ ਲੱਗਾ, ਪਰ ਇਸ ਵਾਰ ਪੰਡਤ ਅੱਗੇ ਨਹੀਂ ਵਧਿਆ, ਬਲਕਿ ਉਸਨੇ ਖੜ੍ਹਾ ਹੋ ਕੇ ਮਹਾਕਾਲ ਨੂੰ ਵੇਖਦਾ ਰਿਹਾ ਕਿ ਹੁਣ ਉਹ ਕਿੱਥੇ ਜਾਂਦਾ ਹੈ ਤਾਂ ਕੀ ਕਰਦਾ ਹੈ। ਤਦ ਹੀ ਲੋਕਾਂ ਦੀ ਆਵਾਜ਼ ਸੁਣਾਈ ਦੇਣ ਲੱਗੀ ਕਿ ਕਿਸੇ ਵਿਅਕਤੀ ਨੂੰ ਸੱਪ ਨੇ ਕੱਟ ਲਿਆ ਹੈ ਤੇ ਉਹ ਮਰ ਗਿਆ ਹੈ। ਠੀਕ ਉਸੇ ਸਮੇਂ ਮਹਾਕਾਲ ਫਿਰ ਤੋਂ ਉਸ ਪੰਡਤ ਦੇ ਕੋਲ ਪਹੁੰਚ ਗਿਆ, ਪਰ ਇਸ ਵਾਰ ਪੰਡਤ ਨੇ ਸਹਿ ਨਾ ਹੋਇਆ। ਉਸ ਨੇ ਮਹਾਕਾਲ ਨੂੰ ਪੁੱਛ ਹੀ ਲਿਆ ਕਿ ਤੂੰ ਜਿਹੜੇ ਵੀ ਪਿੰਡ ਵਿੱਚ ਜਾਂਦਾ ਏ, ਉੱਥੇ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋ ਜਾਂਦਾ ਏ। ਕੀ ਤੂੰ ਮੈਨੂੰ ਦੱਸ ਸਕਦਾ ਏ ਕਿ ਇਹ ਐਸਾ ਕਿਉਂ ਹੁੰਦਾ ਏ? ਤਾਂ ਮਹਾਕਾਲ ਨੇ ਜਵਾਬ ਦਿੱਤਾ ਕਿ ਪੰਡਤ ਜੀ, ਤੁਸੀਂ ਤਾਂ ਮੈਨੂੰ ਬਹੁਤ ਵੱਡੇ ਗਿਆਨੀ ਜਾਪਦੇ ਸੀ, ਇਸ ਲਈ ਮੈਂ ਤੁਹਾਡੇ ਨਾਲ ਚੱਲਣ ਲੱਗਾ ਸੀ, ਕਿਉਂਕਿ ਗਿਆਨੀਆਂ ਨੂੰ ਤਾਂ ਸੰਗ ਬਹੁਤ ਚੰਗਾ ਹੁੰਦਾ ਏ, ਪਰ ਤੁਸੀਂ ਹਾਲੇ ਤੱਕ ਸਮਝ ਨਹੀਂ ਪਾਏ ਕਿ ਮੈਂ ਕੌਣ ਹਾਂ। ਪੰਡਤ ਨੇ ਕਿਹਾ ਕਿ ਮੈਂ ਸਮਝ ਗਿਆ ਵਾਂ, ਪਰ ਮੇਰੇ ਮਨ ਵਿੱਚ ਕੁਝ ਸ਼ੰਕਾ ਹੈ। ਜੇ ਤੁਸੀਂ ਆਪ ਹੀ ਆਪਣੇ ਬਾਰੇ ਦੱਸ ਦੇਵੋ ਤਾਂ ਮੇਰੇ ਲਈ ਆਸਾਨੀ ਹੋਵੇਗੀ। ਤਾਂ ਮਹਾਕਾਲ ਨੇ ਜਵਾਬ ਦਿੱਤਾ ਕਿ ਮੈਂ ਜਮਦੂਤ ਹਾਂ। ਮੈਂ ਜਮਰਾਜ ਦੀ ਆਗਿਆ ਨਾਲ ਉਹਨਾਂ ਲੋਕਾਂ ਦੇ ਪ੍ਰਾਣ ਹਰਨ ਕਰਦਾ ਹਾਂ ਜਿਸ ਦੀ ਉਮਰ ਪੂਰੀ ਹੋ ਚੁੱਕੀ ਹੈ। ਹਾਲਾਂਕਿ ਪੰਡਤ ਨੂੰ ਪਹਿਲਾਂ ਤੋਂ ਹੀ ਇਸ ਗੱਲ ਦਾ ਸ਼ੱਕ ਸੀ, ਫਿਰ ਵੀ ਮਹਾਕਾਲ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਤ ਘਬਰਾ ਗਿਆ। ਪਰ ਫਿਰ ਵੀ ਹਿੰਮਤ ਕਰਕੇ ਉਸਨੇ ਪੁੱਛਿਆ ਕਿ ਜੇ ਐਸੀ ਗੱਲ ਹੈ ਕਿ ਤੁਸੀਂ ਸੱਚਮੁੱਚ ਜਮਦੂਤ ਹੋ ਤਾਂ ਦੱਸੋ, ਅਗਲੀ ਮੌਤ ਕਿਸ ਦੀ ਹੈ? ਜਮਦੂਤ ਨੇ ਕਿਹਾ ਕਿ ਅਗਲੀ ਮੌਤ ਤੁਹਾਡੀ ਉਸ ਦੇ ਦੋਸਤ ਦੀ ਹੈ ਜਿਸ ਨੂੰ ਤੁਸੀਂ ਮਿਲਣ ਜਾ ਰਹੇ ਹੋ, ਤਾਂ ਉਸ ਦੀ ਮੌਤ ਦਾ ਕਾਰਨ ਵੀ ਤੁਸੀਂ ਹੀ ਬਣੋਗੇ। ਇਹ ਗੱਲ ਸੁਣ ਕੇ ਪੰਡਤ ਸਹਿਮ ਜਿਹਾ ਗਿਆ ਤੇ ਸੋਚਾਂ ਵਿੱਚ ਪੈ ਗਿਆ ਕਿ ਜੇਕਰ ਸੱਚ ਇਹ ਮਹਾਕਾਲ ਜਮਦੂਤ ਹੋਇਆ ਤਾਂ ਇਸ ਦੀ ਗੱਲ ਵੀ ਸੱਚ ਹੋਵੇਗੀ ਤੇ ਉਸ ਦੇ ਕਾਰਨ ਮੇਰੇ ਬਚਪਨ ਦਾ ਸਭ ਤੋਂ ਕਰੀਬੀ ਦੋਸਤ ਦੀ ਮੌਤ ਹੋ ਜਾਵੇਗੀ। ਇਸ ਲਈ ਚੰਗਾ ਇਹੀ ਹੋਵੇਗਾ ਕਿ ਮੈਂ ਆਪਣੇ ਦੋਸਤ ਨੂੰ ਮਿਲਿਆ ਹੀ ਨਾ ਜਾਵੇ, ਘੱਟੋ ਘੱਟ ਮੈਂ ਉਸ ਦੀ ਮੌਤ ਦਾ ਕਾਰਨ ਤਾਂ ਨਹੀਂ ਬਣਾਂਗਾ।
ਮਹਾਕਾਲ ਨੇ ਕਿਹਾ, ਤੁਸੀਂ ਜੋ ਸੋਚ ਰਹੇ ਹੋ ਉਹ ਸਭ ਮੈਨੂੰ ਪਤਾ ਹੈ, ਪਰ ਤੁਹਾਡੇ ਆਪਣੇ ਦੋਸਤ ਨੂੰ ਮਿਲਣ ਨਾ ਜਾਣ ਨਾਲ ਨੀਅਤ ਹੀ ਨਹੀਂ ਬਦਲ ਜਾਵੇਗੀ। ਤੁਹਾਡੇ ਦੋਸਤ ਦੀ ਮੌਤ ਨਿਸ਼ਚਿਤ ਹੈ ਤੇ ਉਹ ਅਗਲੇ ਕੁਝ ਹੀ ਪਲਾਂ ਵਿੱਚ ਘੱਟ ਹੋਣ ਵਾਲੀ ਹੈ। ਮਹਾਕਾਲ ਦੇ ਮੂੰਹੋਂ ਅਜਿਹੀ ਗੱਲ ਸੁਣ ਕੇ ਪੰਡਤ ਨੂੰ ਝਟਕਾ ਜਿਹਾ ਲੱਗਾ, ਕਿਉਂਕਿ ਉਹ ਮਹਾਕਾਲ ਨੇ ਉਸ ਮਨ ਦੀ ਗੱਲ ਵੀ ਜਾਣ ਲਈ ਸੀ, ਜੋ ਕਿ ਇੱਕ ਸਧਾਰਨ ਵਿਅਕਤੀ ਵਿੱਚ ਸੰਭਵ ਨਹੀਂ ਹੈ। ਹੁਣ ਪੰਡਤ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਮਹਾਕਾਲ ਸੱਚਮੁੱਚ ਜਮਦੂਤ ਹੈ। ਇਸ ਲਈ ਉਹ ਆਪਣੇ ਮਿੱਤਰ ਦੀ ਮੌਤ ਦਾ ਕਾਰਨ ਨਾ ਬਣੇ। ਉਹ ਇੱਕਦਮ ਪਿੱਛੇ ਵੱਲ ਮੁੜਿਆ ਤੇ ਆਪਣੇ ਪਿੰਡ ਵੱਲ ਜਾਣ ਲੱਗਾ, ਪਰੰਤੂ ਜਿਵੇਂ ਹੀ ਪੰਡਤ ਮੁੜਿਆ, ਉਸ ਨੂੰ ਉਸ ਦਾ ਦੋਸਤ ਤੇਜ਼ੀ ਨਾਲ ਆਪਣੇ ਵੱਲ ਆਉਂਦਾ ਵਿਖਾਈ ਦਿੱਤਾ, ਜੋ ਕਿ ਪੰਡਤ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਤੇ ਕਹਿ ਰਿਹਾ ਸੀ। ਆਪਣੇ ਦੋਸਤ ਦੇ ਆਉਣ ਤੇ ਗਤੀ ਪੰਡਤ ਤੱਕ ਪਹੁੰਚਾ ਜਾ ਰਿਹਾ ਸੀ, ਪਰ ਜਿਵੇਂ ਹੀ ਉਹ ਪੰਡਤ ਦੇ ਕੋਲ ਪਹੁੰਚਿਆ, ਅਚਾਨਕ ਉਸ ਦੀ ਮੌਤ ਹੋ ਗਈ। ਪੰਡਤ ਹੱਕਾ ਬੱਕਾ ਹੋ ਕੇ ਮਹਾਕਾਲ ਦੇ ਵੱਲ ਵੇਖਣ ਲੱਗਾ, ਜਿਵੇਂ ਉਸਨੇ ਪੁੱਛਣਾ ਚਾਹ ਰਿਹਾ ਸੀ ਕਿ ਆਖਰ ਕੀ ਹੋਇਆ। ਮਹਾਕਾਲ ਨੇ ਪੰਡਤ ਦੇ ਮਨ ਦੀ ਗੱਲ ਸਮਝ ਲਈ ਤੇ ਬੋਲਿਆ ਕਿ ਤੁਹਾਡੇ ਦੋਸਤ ਪਿਛਲੇ ਪਿੰਡ ਤੋਂ ਹੀ ਤੁਹਾਡੇ ਪਿੱਛੇ-ਪਿੱਛੇ ਆ ਰਿਹਾ ਸੀ, ਪਰ ਉਸ ਨੂੰ ਅਪਾਹਿਜ ਤੇ ਗੂੰਗਾ ਹੋਣ ਕਰਕੇ ਤੁਹਾਡੇ ਤੱਕ ਨਹੀਂ ਸੀ ਪਹੁੰਚ ਸਕਿਆ। ਉਸ ਨੇ ਆਪਣੀ ਸਾਰੀ ਤਾਕਤ ਲਗਾ ਕੇ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਬੁਢੇਪੇ ਵਿੱਚ ਜਵਾਨੀ ਵਰਗੀ ਤਾਕਤ ਨਹੀਂ ਹੁੰਦੀ। ਇਸ ਲਈ ਦਿਲ ਦੇ ਦੌਰੇ ਕਾਰਨ ਤੁਹਾਡੇ ਦੋਸਤ ਦੀ ਮੌਤ ਹੋ ਗਈ ਹੈ, ਕਿਉਂਕਿ ਉਹ ਤੁਹਾਡੇ ਨਾਲ ਰਲ ਕੇ ਲਈ ਆਪਣੀ ਹੱਦਾਂ ਨੂੰ ਲੰਘਦਾ ਹੋਇਆ ਤੁਹਾਡੇ ਪਿੱਛੇ-ਪਿੱਛੇ ਭੱਜ ਰਿਹਾ ਸੀ। ਇਸ ਲਈ ਆਪਣੇ ਦੋਸਤ ਦੀ ਮੌਤ ਦਾ ਕਾਰਨ ਤੁਸੀਂ ਹੀ ਬਣੇ ਹੋ। ਹੁਣ ਪੰਡਤ ਨੂੰ ਵਿਸ਼ਵਾਸ ਹੋ ਚੁੱਕਾ ਸੀ ਕਿ ਇਹ ਸੱਚਮੁੱਚ ਇੱਕ ਮਹਾਕਾਲ ਤੇ ਇੱਕ ਜਮਦੂਤ ਹੈ ਤੇ ਉਸ ਦੇ ਕੰਮ ਜੀਵਾਂ ਦੇ ਪ੍ਰਾਣ ਹਰਣੇ ਨੇ। ਪੰਡਤ ਇੱਕ ਗਿਆਨੀ ਵਿਅਕਤੀ ਸੀ, ਇਸ ਲਈ ਉਹ ਵੀ ਜਾਣਦਾ ਸੀ ਕਿ ਮੌਤ ਉੱਪਰ ਕਿਸੇ ਦਾ ਵੱਸ ਨਹੀਂ ਚੱਲਦਾ, ਸਾਰੇ ਜੀਵਾਂ ਨੂੰ ਇੱਕ ਨਾ ਇੱਕ ਦਿਨ ਤਾਂ ਮਰਨਾ ਹੀ ਹੈ। ਇਹ ਸੋਚ ਕੇ ਉਸਨੇ ਆਪਣੇ ਆਪ ਨੂੰ ਸੰਭਾਲਿਆ, ਪਰ ਅਚਾਨਕ ਪੰਡਤ ਦੇ ਮਨ ਵਿੱਚ ਆਪਣੀ ਮੌਤ ਬਾਰੇ ਜਾਣਨ ਦੀ ਇੱਛਾ ਹੋਈ। ਇਸ ਲਈ ਉਸਨੇ ਮਹਾਕਾਲ ਨੂੰ ਕਿਹਾ, ਜਦੋਂ ਮੌਤ ਮੇਰੇ ਦੋਸਤ ਦੀ ਹੋਈ ਸੀ, ਤੁਸੀਂ ਸ਼ੁਰੂ ਤੋਂ ਹੀ ਮੇਰੇ ਨਾਲ ਕਿਉਂ ਚੱਲ ਰਹੇ ਸੀ? ਮਹਾਕਾਲ ਨੇ ਜਵਾਬ ਦਿੱਤਾ, ਤਾਂ ਸਾਰਿਆਂ ਦੇ ਨਾਲ ਚੱਲਦਾ ਵਾਂ ਤੇ ਹਰ ਪਲ ਚੱਲਦਾ ਰਹਿੰਦਾ ਏ, ਪਰ ਲੋਕ ਪਛਾਣ ਨਹੀਂ ਪਾਉਂਦੇ, ਕਿਉਂਕਿ ਲੋਕਾਂ ਦੇ ਕੋਲ ਆਪਣੀ ਸਮੱਸਿਆ ਤੋਂ ਇਲਾਵਾ ਕਿਸੇ ਹੋਰ ਵਿਅਕਤੀ, ਵਸਤੂ ਜਾਂ ਘਟਨਾ ਦੇ ਬਾਰੇ ਵਿੱਚ ਸੋਚਣ ਦਾ ਤੇ ਉਸ ਨੂੰ ਵੇਖਣ ਦਾ, ਸਮਝਣ ਦਾ ਸਮਾਂ ਨਹੀਂ ਹੁੰਦਾ।
ਪੰਡਤ ਨੇ ਕਿਹਾ ਕਿ ਤੁਸੀਂ ਦੱਸ ਸਕਦੇ ਹੋ ਮੇਰੀ ਮੌਤ ਕਦੋਂ ਤੇ ਕਿਵੇਂ ਹੋਵੇਗੀ? ਤਾਂ ਮਹਾਕਾਲ ਨੇ ਕਿਹਾ ਕਿ ਹਾਲਾਂਕਿ ਕਿਵੇਂ ਸਧਾਰਨ ਜੀਵ ਹੋ, ਇਹ ਜਾਣਨਾ ਉਪਯੁਕਤ ਨਹੀਂ ਹੈ, ਕਿਉਂਕਿ ਕੋਈ ਵੀ ਜੀਵ ਆਪਣੀ ਮੌਤ ਬਾਰੇ ਜਾਣ ਕੇ ਦੁਖੀ ਹੀ ਹੁੰਦਾ ਹੈ। ਪਰ ਤੁਸੀਂ ਗਿਆਨੀ ਵਿਅਕਤੀ ਪ੍ਰਤੀਤ ਹੁੰਦੇ ਹੋ ਤੇ ਆਪਣੇ ਦੋਸਤ ਦੀ ਮੌਤ ਨੂੰ ਜਿੰਨੀ ਆਸਾਨੀ ਨਾਲ ਸਹਿਣ ਕਰ ਲਿਆ, ਉਸ ਨੂੰ ਵੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੀ ਮੌਤ ਬਾਰੇ ਜਾਣ ਕੇ ਵੀ ਦੁਖੀ ਨਹੀਂ ਹੋਵੋਗੇ। ਤਾਂ ਸੁਣੋ, ਤੁਹਾਡੀ ਮੌਤ ਅੱਜ ਤੋਂ 6 ਮਹੀਨੇ ਬਾਅਦ ਅੱਜ ਦੇ ਹੀ ਦਿਨ ਕਿਸੇ ਦੂਜੇ ਰਾਜ ਵਿੱਚ ਫਾਂਸੀ ਲੱਗਣ ਨਾਲ ਹੋਵੇਗੀ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੋਵੇਗੀ ਕਿ ਤੁਸੀਂ ਖੁਸ਼ੀ-ਖੁਸ਼ੀ ਫਾਂਸੀ ਨੂੰ ਸਵੀਕਾਰ ਕਰ ਲਓਗੇ। ਇੰਨਾ ਕਹਿ ਕੇ ਮਹਾਕਾਲ ਉੱਥੋਂ ਚਲਾ ਗਿਆ, ਕਿਉਂਕਿ ਉਸ ਦੇ ਕੋਲ ਹੁਣ ਪੰਡਤ ਦੇ ਨਾਲ ਚੱਲਣ ਰਹਿਣ ਦਾ ਕੋਈ ਕਾਰਨ ਨਹੀਂ ਸੀ। ਪੰਡਤ ਵੀ ਆਪਣੇ ਦੋਸਤ ਦਾ ਸਸਕਾਰ ਕਰਕੇ ਆਪਣੇ ਪਿੰਡ ਚਲਾ ਗਿਆ। ਪਰ ਦੋਸਤੋ, ਕੋਈ ਵਿਅਕਤੀ ਕਿੰਨਾ ਵੀ ਵੱਡਾ ਗਿਆਨੀ ਕਿਉਂ ਨਾ ਹੋਵੇ, ਆਪਣੇ ਦੋਸਤ ਮੌਤ ਦੀ ਗੱਲ ਸੁਣ ਕੇ ਚਿੰਤਤ ਤੇ ਲਾਜ਼ਮੀ ਹੁੰਦਾ ਹੈ ਤੇ ਮੌਤ ਤੋਂ ਬਚਣ ਲਈ ਕੁਝ ਨਾ ਕੁਝ ਕਰਦਾ ਹੀ ਹੈ। ਸੋ ਪੰਡਤ ਨੇ ਵੀ ਕੀਤਾ, ਕਿਉਂਕਿ ਪੰਡਤ ਵਿਦਵਾਨ ਸੀ, ਇਸ ਲਈ ਉਸ ਦੀ ਪਹਿਚਾਣ ਉਸ ਰਾਜ ਦੇ ਰਾਜਾ ਤੱਕ ਸੀ। ਤਾਂ ਪੰਡਤ ਨੇ ਸੋਚਿਆ, ਰਾਜੇ ਦੇ ਕੋਲ ਤਾਂ ਕਈ ਗਿਆਨੀ ਮੰਤਰੀ ਹੁੰਦੇ ਨੇ, ਤਾਂ ਮੇਰੀ ਮੌਤ ਦਾ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੱਢ ਹੀ ਲੈਣਗੇ। ਸੋ ਪੰਡਤ ਇਹ ਸੋਚਦੇ ਹੋਏ ਰਾਜ ਦਰਬਾਰ ਵਿੱਚ ਜਾ ਪਹੁੰਚਿਆ ਤੇ ਰਾਜੇ ਨੂੰ ਆਪਣੀ ਸਾਰੀ ਕਹਾਣੀ ਦੱਸੀ। ਰਾਜੇ ਨੇ ਆਪਣੇ ਮੰਤਰੀਆਂ ਨੂੰ ਇਹ ਗੱਲ ਦੱਸੀ ਤੇ ਉਸ ਤੋਂ ਸਲਾਹ ਮੰਗੀ। ਅੰਤ ਵਿੱਚ ਸਾਰਿਆਂ ਦੇ ਵਿਚਾਰ ਕਰਕੇ ਕਿਹਾ ਕਿ ਜੇਕਰ ਪੰਡਤ ਨੂੰ ਗੱਲ ਸੱਚੀ ਹੈ ਤਾਂ ਉਸ ਦੀ ਮੌਤ ਵੀ 6 ਮਹੀਨੇ ਬਾਅਦ ਹੀ ਹੋਵੇਗੀ, ਪਰ ਮੌਤ ਤਾਂ ਤਦ ਹੋਵੇਗੀ ਜਦ ਉਹ ਕਿਸੇ ਦੂਜੇ ਰਾਜ ਵਿੱਚ ਜਾਵੇਗਾ। ਜੇਕਰ ਉਹ ਦੂਜੇ ਰਾਜ ਵਿੱਚ ਜਾਵੇਗਾ ਹੀ ਨਾ ਤਾਂ ਮੌਤ ਵੀ ਨਹੀਂ ਹੋਵੇਗੀ। ਮੰਤਰੀ ਦੀ ਇਹ ਸਲਾਹ ਰਾਜੇ ਨੂੰ ਵੀ ਚੰਗੀ ਲੱਗੀ। ਤਾਂ ਉਸ ਨੇ ਪੰਡਤ ਦੇ ਰਹਿਣ ਦਾ ਵਿਸ਼ਵਾਸ ਮਹਿਲ ਵਿੱਚ ਹੀ ਕਰ ਦਿੱਤਾ ਤੇ ਰਾਜੇ ਦੇ ਹੁਕਮ ਤੋਂ ਬਿਨਾਂ ਉਸ ਪੰਡਤ ਨਾਲ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਜਾਂਦਾ ਸੀ। ਪਰ ਪੰਡਤ ਆਪਣੀ ਮਰਜ਼ੀ ਨਾਲ ਕਿਤੇ ਵੀ ਨਾ ਜਾ ਸਕਦਾ ਸੀ, ਤਾਂ ਕਿ ਇਹ ਨਾ ਲੱਗੇ ਕਿ ਇਸ ਨੂੰ ਰਾਜੇ ਦੀ ਕੈਦ ਵਿੱਚ ਹੈ। ਪਰ ਪੰਡਤ ਡਰ ਦੇ ਮਾਰੇ ਆਪ ਹੀ ਕਿਤੇ ਵੀ ਆਉਂਦਾ ਜਾਂਦਾ ਨਹੀਂ ਸੀ। ਸਮਾਂ ਬੀਤਿਆ ਤਾਂ ਪੰਡਤ ਦੀ ਮੌਤ ਦਾ ਸਮਾਂ ਨੇੜੇ ਆ ਗਿਆ। ਉਸ ਦੇ ਵੀ ਦਿਨ ਆ ਗਿਆ ਜਦੋਂ ਪੰਡਤ ਦੀ ਮੌਤ ਹੋਣੀ ਸੀ। ਇਸ ਦਿਨ ਪੰਡਤ ਦੀ ਮੌਤ ਹੋਣ ਵਾਲੀ ਸੀ। ਡਰ ਦੇ ਮਾਰੇ ਪੰਡਤ ਉਸ ਦਿਨ ਜਲਦੀ ਹੀ ਸੌਂ ਗਿਆ ਤਾਂ ਕਿ ਜਲਦੀ ਤੋਂ ਜਲਦੀ ਰਾਤ ਬਤੀਤ ਹੋ ਜਾਵੇ, ਅਗਲਾ ਦਿਨ ਆ ਜਾਵੇ ਤਾਂ ਕਿ ਮੌਤ ਟਲ ਸਕੇ।
ਪਰ ਦੋਸਤੋ, ਪੰਡਤ ਨੂੰ ਨੀਂਦ ਵਿੱਚ ਚੱਲਣ ਦੀ ਬਿਮਾਰੀ ਸੀ ਤੇ ਇਹ ਬਿਮਾਰੀ ਬਾਰੇ ਉਹ ਖੁਦ ਵੀ ਨਹੀਂ ਸੀ ਜਾਣਦਾ। ਇਸ ਲਈ ਰਾਜੇ ਨੂੰ ਜਾਂ ਕਿਸੇ ਵੈਦ ਨੂੰ ਇਸ ਬਿਮਾਰੀ ਬਾਰੇ ਦੱਸਣ ਦਾ ਸਵਾਲ ਵੀ ਨਹੀਂ ਸੀ ਉੱਠਦਾ। ਪੰਡਤ ਆਪਣੀ ਮੌਤ ਨੂੰ ਲੈ ਕੇ ਬਹੁਤ ਚਿੰਤਤ ਸੀ। ਨੀਂਦ ਵਿੱਚ ਚੱਲਣ ਦੀ ਬਿਮਾਰੀ ਤਦ ਹੀ ਆਉਂਦੀ ਹੈ ਜਦੋਂ ਨੀਂਦ ਠੀਕ ਤਰ੍ਹਾਂ ਨਾਲ ਆਉਂਦੀ ਹੋਵੇ। ਤਾਂ ਉਸੇ ਰਾਤ ਪੰਡਤ ਨੂੰ ਨੀਂਦ ਵਿੱਚ ਚੱਲਣ ਦਾ ਦੌਰਾ ਪਿਆ। ਕੋਠਿਆਂ ਦੇ ਮਹਿਲ ਤੇ ਨਿਕਲ ਕੇ ਘੋੜਿਆਂ ਦੇ ਤਬੇਲੇ ਵਿੱਚ ਜਾ ਪਹੁੰਚਿਆ। ਪੰਡਤ ਰਾਜੇ ਨੂੰ ਖਾਸ ਮਹਿਮਾਨ ਸੀ, ਇਸ ਲਈ ਉਸਨੇ ਪਹਿਰੇਦਾਰ ਵੀ ਨਹੀਂ ਰੋਕੇ ਤਾਂ ਹੀ ਨਾ ਕਿਸੇ ਤਰ੍ਹਾਂ ਦਾ ਸ਼ੋਕ-ਪੋਸ਼ ਕੀਤਾ। ਤਬੇਲੇ ਵਿੱਚ ਪਹੁੰਚਿਆ ਤਾਂ ਉਸ ਸਮੇਂ ਤੇਜ਼ ਚੱਲਣ ਵਾਲੇ ਘੋੜੇ ਦੀ ਪਿੱਠ ਤੇ ਸਵਾਰ ਹੋ ਕੇ ਨੀਂਦ ਦੇ ਵਿੱਚ ਰਾਜ ਸੀਮਾ ਦੇ ਬਾਹਰ ਜਾਣ ਲੱਗਾ। ਰਾਜ ਵਿੱਚ ਚਲਿਆ ਹੀ ਨਹੀਂ, ਉਸਨੇ ਦੂਜੇ ਰਾਜ ਦੇ ਰਾਜੇ ਦੇ ਮਹਿਲ ਵਿੱਚ ਜਾ ਪਹੁੰਚਿਆ ਤੇ ਕੁਦਰਤ ਉਸ ਮਹਿਲਾਂ ਦੇ ਪਹਿਰੇਦਾਰ ਵੀ ਉਸ ਨੂੰ ਨਹੀਂ ਰੋਕਿਆ। ਉਹਨਾਂ ਵੀ ਨਹੀਂ ਰੋਕਿਆ ਤਾਂ ਨਾ ਹੀ ਕੋਈ ਪੁੱਛ-ਗਿੱਛ ਕੀਤੀ। ਸਾਰੇ ਪਹਿਰੇਦਾਰ ਰਾਤ ਦੇ ਆਖਰ ਪਹਿਰ ਹੋਣ ਕਰਕੇ ਨੀਂਦ ਵਿੱਚ ਸੀ। ਉਸ ਪੰਡਤ ਸਿੱਧਾ ਰਾਜੇ ਦੇ ਆਰਾਮ ਕਕਸ਼ ਵਿੱਚ ਪਹੁੰਚ ਗਿਆ, ਜਿੱਥੇ ਰਾਜਾ ਤੇ ਰਾਣੀ ਸੁੱਤੇ ਪਏ ਸੀ। ਉੱਥੇ ਹੀ ਪੰਡਤ ਵੀ ਜਾ ਕੇ ਲੇਟ ਗਿਆ। ਸਵੇਰ ਹੋਈ ਤਾਂ ਰਾਜੇ ਨੇ ਪੰਡਤ ਨੂੰ ਰਾਣੀ ਦੇ ਬੰਗਲੇ ਵਿੱਚ ਸੁੱਤਾ ਵੇਖਿਆ। ਵੇਖਦੇ ਉਸ ਨੂੰ ਰਾਜਾ ਬਹੁਤ ਕ੍ਰੋਧਿਤ ਹੋਇਆ। ਪੰਡਤ ਨੂੰ ਫਿਰ ਗ੍ਰਿਫਤਾਰ ਕਰ ਲਿਆ ਗਿਆ। ਪੰਡਤ ਨੂੰ ਤਾਂ ਕੁਝ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਆਖਰ ਦੂਜੇ ਰਾਜ ਵਿੱਚ ਰਾਜੇ ਦੀ ਆਸ਼ਰਮ ਕਕਸ਼ ਵਿੱਚ ਉਹ ਕਿਵੇਂ ਪਹੁੰਚ ਗਿਆ, ਪਰ ਉੱਥੋਂ ਇਹ ਸਭ ਸੁਣਨ ਵਾਲਾ ਕੌਣ ਸੀ? ਰਾਜੇ ਨੇ ਪੰਡਤ ਨੂੰ ਦਰਬਾਰ ਵਿੱਚ ਹਾਜ਼ਰ ਕਰਨ ਦਾ ਹੁਕਮ ਦਿੱਤਾ। ਕੁਝ ਸਮੇਂ ਬਾਅਦ ਪੰਡਤ ਨੂੰ ਦਰਬਾਰ ਵਿੱਚ ਲਿਆਂਦਾ ਗਿਆ। ਰਾਜੇ ਨੇ ਪੰਡਤ ਨੂੰ ਦੇਖਦਿਆਂ ਹੀ ਦੇਖਦੇ ਹੀ ਇੰਨਾ ਕ੍ਰੋਧਿਤ ਹੋਇਆ ਕਿ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਫਾਂਸੀ ਦੀ ਸਜ਼ਾ ਸੁਣ ਕੇ ਪੰਡਤ ਕੰਬ ਗਿਆ। ਫਿਰ ਵੀ ਕੁਝ ਹਿੰਮਤ ਕਰਕੇ ਉਸਨੇ ਰਾਜੇ ਨੂੰ ਕਿਹਾ, "ਹੇ ਮਹਾਰਾਜ, ਮੈਂ ਨਹੀਂ ਜਾਣਦਾ ਕਿ ਮੈਂ ਤੁਹਾਡੇ ਰਾਜ ਮਹਿਲ ਵਿੱਚ ਕਿਵੇਂ ਪਹੁੰਚ ਗਿਆ ਹਾਂ। ਮੈਂ ਇਹ ਵੀ ਨਹੀਂ ਜਾਣਦਾ ਕਿ ਮੈਂ ਤੁਹਾਡੇ ਆਰਾਮ ਕਕਸ਼ ਵਿੱਚ ਕਿਵੇਂ ਆਇਆ ਹਾਂ। ਤੁਹਾਡੇ ਰਾਜ ਦੇ ਕਿਸੇ ਪਹਿਰੇਦਾਰ ਨੇ ਮੈਨੂੰ ਰੋਕਿਆ ਕਿਉਂ ਨਹੀਂ? ਪਰ ਮੈਂ ਇੰਨਾ ਜਾਣਦਾ ਹਾਂ ਕਿ ਅੱਜ ਮੇਰੀ ਮੌਤ ਹੋਣੀ ਸੀ, ਹੋਣ ਵੀ ਜਾ ਰਹੀ ਹੈ।" ਰਾਜੇ ਨੇ ਇਹ ਗੱਲ ਸੁਣ ਕੇ ਥੋੜ੍ਹੀ ਅਣਪਟੀ ਲੱਗੀ। ਉਸ ਨੇ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਹੈ ਕਿ ਅੱਜ ਤੁਹਾਡੀ ਮੌਤ ਹੋਣੀ ਹੈ? ਕਹਿਣਾ ਕੀ ਚਾਹੁੰਦੇ ਹੋ? ਰਾਜੇ ਦੇ ਸਵਾਲ ਤੇ ਜਵਾਬ ਦਿੱਤਾ ਪੰਡਤ ਨੇ ਪਿਛਲੇ 6 ਮਹੀਨਿਆਂ ਦੀ ਕਹਾਣੀ ਦੱਸ ਦਿੱਤੀ ਤੇ ਕਿਹਾ, ਮਹਾਰਾਜ, ਮੇਰੇ ਵਿੱਚ ਤਾਂ ਕੀ ਕਿਸੇ ਵੀ ਸਧਾਰਨ ਵਿਅਕਤੀ ਵਿੱਚ ਇੰਨਾ ਸਹਿਣ ਨਹੀਂ ਹੁੰਦਾ ਕਿ ਉਹ ਰਾਜੇ ਦੇ ਆਰਾਮ ਕਕਸ਼ ਵਿੱਚ ਰਾਜੇ ਦੀ ਮਨਜ਼ੂਰੀ ਵਿੱਚ ਰਾਣੀ ਦੇ ਕੋਲ ਜਾ ਕੇ ਸੌਂ ਜਾਵੇ। ਰਾਣੀ ਨੂੰ ਪੰਡਤ ਦੀ ਗੱਲ ਵਿੱਚ ਥੋੜ੍ਹੀ ਸੱਚਾਈ ਦਿਖਾਈ ਦਿੱਤੀ, ਪਰੰਤੂ ਉਸ ਨੇ ਫਿਰ ਸੋਚਿਆ ਕਿ ਇਹ ਆਪਣੀ ਮੌਤ ਤੋਂ ਬਚਣ ਲਈ ਮਹਾਕਾਲ ਨੇ ਆਪਣੀ ਮੌਤ ਦੀ ਭਵਿੱਖਬਾਣੀ ਦਾ ਬਹਾਨਾ ਬਣਾ ਰਿਹਾ ਹੈ। ਇਸ ਲਈ ਰਾਜੇ ਨੇ ਪੰਡਤ ਨੂੰ ਕਿਹਾ, ਜੇਕਰ ਤੁਹਾਡੀ ਇਹ ਗੱਲ ਸੱਚੀ ਹੈ ਤਾਂ ਅੱਜ ਤੁਹਾਡੀ ਮੌਤ ਦਾ ਦਿਨ ਹੈ। ਜਿਵੇਂ ਹੀ ਮਹਾਕਾਲ ਨੇ ਤੁਹਾਨੂੰ ਕਿਹਾ ਸੀ ਤਾਂ ਤੁਹਾਡੀ ਮੌਤ ਦਾ ਕਾਰਨ ਹੈ ਨਹੀਂ ਬਣਦਾ, ਪਰ ਜੇਕਰ ਇਹ ਗੱਲ ਝੂਠੀ ਨਿਕਲੀ ਤਾਂ ਨਿਸ਼ਚਿਤ ਹੀ ਅੱਜ ਤੁਹਾਡੀ ਮੌਤ ਦਾ ਦਿਨ ਹੋਵੇਗਾ। ਕਿਉਂਕਿ ਪੜੋਸੀ ਰਾਜ ਦਾ ਰਾਜਾ ਉਸ ਦੇ ਮਿੱਤਰ ਸੀ। ਉਸ ਨੇ ਤੁਰੰਤ ਸਿਪਾਹੀਆਂ ਦੇ ਹੱਥ ਦੂਜੇ ਰਾਜ ਦੇ ਰਾਜੇ ਨੂੰ ਪੱਤਰ ਭੇਜਿਆ ਤਾਂ ਪੰਡਤ ਦੀ ਗੱਲ ਦੀ ਸੱਚਾਈ ਦੀ ਪ੍ਰਮਾਣ ਮੰਗੀ। ਸ਼ਾਮ ਤੱਕ ਭੇਜੇ ਗਏ ਸੈਨਿਕ ਵਾਪਸ ਆਏ ਤੇ ਉਹਨਾਂ ਨੇ ਦੱਸਿਆ ਕਿ ਮਹਾਰਾਜ, ਪੰਡਤ ਜੋ ਵੀ ਕਹਿ ਰਹੇ ਹਨ ਉਹ ਪੂਰਨ ਸੱਚ ਹੈ। ਦੂਜੇ ਰਾਜੇ ਨੂੰ ਰਹਿਣ ਲਈ ਆਪਣੇ ਹੀ ਮਹਿਲ ਵਿੱਚ ਸੰਪੂਰਨ ਰੱਖਿਆ ਹੋਇਆ ਸੀ। ਪਿਛਲੇ 6 ਮਹੀਨਿਆਂ ਤੋਂ ਪੰਡਤ ਰਾਜੇ ਦਾ ਮਹਿਮਾਨ ਸੀ। ਕੱਲ੍ਹ ਰਾਜਾ ਆਖਰੀ ਵਾਰ ਇਹਨਾਂ ਦੇ ਆਰਾਮ ਕਕਸ਼ ਵਿੱਚ ਉਹਨਾਂ ਨੂੰ ਮਿਲਿਆ ਸੀ ਤੇ ਇਸ ਤੋਂ ਬਾਅਦ ਇਹ ਆਪਣੇ ਰਾਜ ਵਿੱਚੋਂ ਕਿਵੇਂ ਪਹੁੰਚ ਗਿਆ, ਇਸ ਦੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਲੱਗੀ। ਇਸ ਲਈ ਉਸ ਰਾਜ ਦੇ ਰਾਜੇ ਦੇ ਅਨੁਸਾਰ ਪੰਡਤ ਨੂੰ ਫਾਂਸੀ ਦੀ ਸਜ਼ਾ ਦੇਣੀ ਉਚਿਤ ਨਹੀਂ ਹੈ। ਪਰ ਇੱਧਰ ਹੁਣ ਰਾਜੇ ਲਈ ਇੱਕ ਨਵੀਂ ਸਮੱਸਿਆ ਖੜ੍ਹੀ ਹੋ ਗਈ, ਕਿਉਂਕਿ ਉਸ ਨੇ ਕਿਸੇ ਜਾਣੇ ਹੀ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਇਸ ਲਈ ਜੇਕਰ ਪੰਡਤ ਨੂੰ ਫਾਂਸੀ ਨਾ ਦਿੱਤੀ ਜਾਂਦੀ ਤਾਂ ਰਾਜੇ ਦੇ ਕਥਨ ਦਾ ਅਪਮਾਨ ਹੋ ਜਾਣਾ ਸੀ ਤੇ ਜੇਕਰ ਰਾਜੇ ਨੂੰ ਦੁਬਾਰਾ ਦਿੱਤੀ ਗਈ ਸਜ਼ਾ ਨੂੰ ਮਾਣ ਰੱਖਿਆ ਜਾਂਦਾ ਤਾਂ ਪੰਡਤ ਤੋਂ ਬਿਨਾਂ ਵਜ੍ਹਾ ਤੋਂ ਮੌਤ ਹੋ ਜਾਵੇਗੀ। ਰਾਜੇ ਨੇ ਆਪਣੇ ਸਾਰੇ ਮੰਤਰੀਆਂ ਨਾਲ ਇਹ ਗੱਲ ਦੀ ਚਰਚਾ ਕੀਤੀ। ਸਾਰੇ ਮੰਤਰੀਆਂ ਨੇ ਸੁਝਾਅ ਦਿੱਤਾ ਕਿ ਮਹਾਰਾਜਾ, ਪੰਡਤ ਨੂੰ ਇੱਕ ਸੱਚੀ ਸੂਤ ਨਾਲ ਫਾਂਸੀ ਲਵਾ ਦਿਓ। ਇਸ ਲਈ ਤਰ੍ਹਾਂ ਤੁਹਾਡੇ ਕਥਨ ਦਾ ਵੀ ਮਾਣ ਰਹਿ ਜਾਊਗਾ ਤੇ ਕੱਚੇ ਸੂਤ ਦੇ ਧਾਗੇ ਨਾਲ ਪੰਡਤ ਨੂੰ ਫਾਂਸੀ ਨਹੀਂ ਲੱਗੇਗੀ ਤੇ ਉਸ ਦੇ ਪ੍ਰਾਣ ਬਚ ਜਾਣਗੇ। ਰਾਜੇ ਨੂੰ ਇਹ ਸੁਝਾਅ ਚੰਗਾ ਲੱਗਾ। ਉਸ ਨੇ ਅਜਿਹਾ ਹੀ ਹੁਕਮ ਸੁਣਾ ਦਿੱਤਾ। ਪੰਡਤ ਲਈ ਕੱਚੇ ਧਾਗੇ ਦੇ ਸੂਤ ਦੀ ਫਾਂਸੀ ਦਾ ਫੰਦਾ ਬਣਾਇਆ ਗਿਆ ਤੇ ਨਿਰਬੰਧ ਕੇ ਅਨੁਸਾਰ ਪੰਡਤ ਨੂੰ ਫਾਂਸੀ ਉੱਤੇ ਚੜ੍ਹਾਇਆ ਜਾਣ ਲੱਗਾ। ਸਾਰੇ ਲੋਕ ਖੁਸ਼ ਦੇਖ ਰਹੇ ਸੀ ਕਿ ਨਾ ਤਾਂ ਪੰਡਤ ਮਰੇਗਾ ਤੇ ਨਾ ਹੀ ਰਾਜੇ ਦਾ ਵਚਨ ਝੂਠਾ ਪਵੇਗਾ। ਪੰਡਤ ਨੂੰ ਵੀ ਵਿਸ਼ਵਾਸ ਸੀ ਕਿ ਇਹ ਸੂਤ ਦੇ ਧਾਗੇ ਨਾਲ ਉਸ ਦੀ ਮੌਤ ਹੋਣੀ ਨਹੀਂ। ਇਸ ਲਈ ਉਹ ਖੁਸ਼ੀ-ਖੁਸ਼ੀ ਫਾਂਸੀ ਚੜ੍ਹਨ ਲਈ ਤਿਆਰ ਸੀ, ਜਿਵੇਂ ਹੀ ਮਹਾਕਾਲ ਨੇ ਉਸ ਨੂੰ ਕਿਹਾ ਸੀ ਕਿ। ਪਰ ਜਿਵੇਂ ਹੀ ਪੰਡਤ ਨੂੰ ਫਾਂਸੀ ਦਿੱਤੀ ਗਈ, ਸੂਤ ਦੇ ਧਾਗੇ ਤਾਂ ਟੁੱਟ ਗਿਆ, ਪਰ ਟੁੱਟਦੇ ਤੋਂ ਪਹਿਲਾਂ ਉਸ ਨੇ ਆਪਣਾ ਕੰਮ ਕਰ ਦਿੱਤਾ। ਪੰਡਤ ਦੇ ਗਲੇ ਨੂੰ ਨਸ ਸੂਤ ਦੇ ਧਾਗੇ ਨਾਲ ਕੱਟੀ ਜਾ ਚੁੱਕੀ ਸੀ ਤੇ ਪੰਡਤ ਜ਼ਮੀਨ ਉੱਤੇ ਡਿੱਗ ਪਿਆ ਤੜਫ ਰਿਹਾ ਸੀ। ਹਰ ਸਾਹ ਦੇ ਨਾਲ ਉਸ ਦੀ ਗਲੇ ਦੀ ਖੂਨ ਦੀ ਫੁਵਾਰਾ ਨਿਕਲ ਰਿਹਾ ਸੀ ਤੇ ਦੇਖਦੇ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਸਾਰੇ ਲੋਕ ਹੈਰਾਨ ਸੀ ਤੇ ਪੰਡਤ ਨੂੰ ਮਰਦਾ ਵੇਖ ਰਹੇ ਸਨ। ਕਿਸੇ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਕਿਸੇ ਕਮਜ਼ੋਰ ਜਿਹੇ ਧਾਗੇ ਨਾਲ ਕਿਸੇ ਦੀ ਮੌਤ ਵੀ ਹੋ ਸਕਦੀ ਹੈ।